ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ Akali Dal ਦੇ ਬਾਗੀ ਧੜੇ ਅਤੇ ਦੂਸਰੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਸੱਤ ਮੈਂਬਰੀ ਸ਼੍ਰੋਮਣੀ Akali Dal ਦੀ ਕਮੇਟੀ ਵੱਲੋਂ ਵੱਡਾ ਧਮਾਕਾ ਕਰ ਦਿੱਤਾ ਗਿਆ ਹੈ। ਇੱਕ ਪਾਸੇ ਬੋਗਸ ਭਰਤੀ ਕੀਤੀ ਗਈ। ਸ਼੍ਰੋਮਣੀ Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਲਵਿੰਦਰ ਸਿੰਘ ਭੂੰਦੜ ਜੋ ਐਜ਼ ਏ ਸ਼੍ਰੋਮਣੀ Akali Dal ਦੇ ਕਾਰਜਕਾਰੀ ਮੌਜੂਦਾ ਪ੍ਰਧਾਨ ਨੇ, ਡਾਕਟਰ ਦਲਜੀਤ ਸਿੰਘ ਚੀਮਾ, ਯਾਨੀ ਕਿ ਸਾਰੇ ਹੀ ਸਾਹੋ ਸਾਹੀ ਹੋ ਗਏ ਨੇ, ਭਾਜੜਾਂ ਪੈ ਗਈਆਂ ਨੇ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ। ਜਿਹੜੀ ਭਰਤੀ ਜਿਹੜੀ ਸ਼ੁਰੂ ਕੀਤੀ ਗਈ ਸੀ, ਜਿਸ ਨੂੰ ਨੇਪਰੇ ਵੀ ਚਾੜ੍ਹ ਦਿੱਤਾ ਗਿਆ ਹੈ ਸੁਖਬੀਰ ਸਿੰਘ ਬਾਦਲ ਵੱਲੋਂ, ਉਹ ਭਰਤੀ ਜਿਹੜੀ ਹੈ ਨਜਾਇਜ਼ ਹੈ, ਉਹ ਅਧਿਕਾਰਤ ਨਹੀਂ, ਯਾਨੀ ਕਿ ਉਹ ਭਰਤੀ ਬੋਗਸ ਦੇ ਵਿੱਚ ਹੋਈ ਹੈ। ਯਾਨੀ ਕਿ ਜਿਸ ਤਰ੍ਹਾਂ ਸ਼੍ਰੋਮਣੀ Akali Dal ਦੇ ਸਾਬਕਾ ਪ੍ਰਧਾਨ ਪੁੱਠੇ ਸਿੱਧੇ ਹੱਥ ਮਾਰਦੇ ਨੇ ਆਪਣੀ ਪ੍ਰਧਾਨਗੀ ਨੂੰ ਬਚਾਉਣ ਲਈ, ਉਸ ਤਰ੍ਹਾਂ ਪੁੱਠੇ ਸਿੱਧੇ ਹੱਥ ਮਾਰ ਕੇ ਇੱਕ ਮਹੀਨੇ ਦੇ ਵਿੱਚ ਛੱਤੀ ਲੱਖ ਜਿਹੜੇ ਸ਼੍ਰੋਮਣੀ Akali Dal ਦੇ ਵਿੱਚ ਵੋਟਰ ਪੱਕੇ ਕਰ ਲਏ ਗਏ ਸੀ, ਉਹ ਬਿਲਕੁਲ ਸਰਾਸਰ ਝੂਠ ਨਿਕਲਿਆ ਹੈ। ਯਾਨੀ ਕਿ ਹੁਣ ਉਸ ਦੇ ਵਿੱਚੋਂ ਬਾਰਾਂ ਲੱਖ ਭਰਤੀ ਜਿਹੜੀ ਨਜਾਇਜ਼ ਹੈ, ਉਹ ਜਿਹੜੀ ਛੱਤੀ ਜਾਂ ਪੈਂਤੀ ਲੱਖ ਦੱਸੀ ਰਹਿ ਗਈ ਦੱਸੀ ਸੀ, ਉਹ ਬਾਈ ਤੇਈ ਲੱਖ ਤੇ ਗੱਲ ਆ ਗਈ ਹੈ। ਇਹ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਖੁਲਾਸਾ ਕੀਤਾ ਗਿਆ ਕਿ ਪੈਂਤੀ ਲੱਖ ਨਹੀਂ, ਸਹੀ ਭਰਤੀ ਜਿਹੜੀ ਹੈ ਉਹ ਕਿੰਨੀ ਹੈ, ਬਾਈ ਤੋਂ ਤੇਈ ਲੱਖ ਹੈ। ਯਾਨੀ ਕਿ ਝੂਠ ਦੀਆਂ ਪੋਲਾਂ ਪੁਲੰਦੇ ਸਾਰੇ ਹੌਲੀ ਹੌਲੀ ਸਿੱਖ ਕੌਮ ਦੇ ਸਾਹਮਣੇ ਆ ਜਾਣਗੇ। ਲੇਕਿਨ ਇੱਧਰ ਮਨਪ੍ਰੀਤ ਇਆਲੀ ਜਿਹੜੇ ਹੈਗੇ ਨੇ, ਗੁਰਪ੍ਰਤਾਪ ਸਿੰਘ ਵਡਾਲਾ, ਬੀਬਾ ਸਤਵੰਤ ਕੌਰ, ਇਕਬਾਲ ਸਿੰਘ ਝੂੰਦਾ, ਸੰਤਾ ਸਿੰਘ ਉਮੈਦਪੁਰੀ ਅਤੇ ਸ਼੍ਰੋਮਣੀ Akali Dal ਦਾ ਬਾਗੀ ਧੜਾ ਜਿਹੜਾ ਹੱਕ ਵਿੱਚ ਖੜ੍ਹ ਗਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਸੱਤ ਮੈਂਬਰੀ ਕਮੇਟੀ, ਜਿਸ ਦੇ ਵਿੱਚੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਾਹਰ ਨੇ ਅਤੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਬਾਹਰ ਨੇ, ਲੇਕਿਨ ਪੰਜਾਂ ਵੱਲੋਂ ਹੱਲਾ ਬੋਲ ਕੇ ਭਰਤੀ ਸ਼ੁਰੂ ਕਰਵਾਈ ਗਈ ਅਠਾਰਾਂ ਮਾਰਚ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ। ਦੇਖਦੇ ਦੇਖਦੇ ਲੱਖਾਂ ਲੋਕ ਜੁੜ ਗਏ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਸ਼੍ਰੋਮਣੀ Akali Dal ਦੀ ਸੱਤ ਮੈਂਬਰੀ ਕਮੇਟੀ, ਜਿਸ ਦੇ ਮੌਜੂਦਾ ਹੁਣ ਕਾਰਜਸ਼ੀਲ ਮੈਂਬਰ ਪੰਜ ਨੇ, ਯਾਨੀ ਕਿ ਉਹਨਾਂ ਪੰਜ ਮੈਂਬਰਾਂ ਨੂੰ ਬੜਾ ਵੱਡਾ ਬਲ ਮਿਲ ਰਿਹਾ ਹੈ। ਮਨਪ੍ਰੀਤ ਇਆਲੀ ਅਤੇ ਕਿਰਪਾਲ ਸਿੰਘ ਬਡੂੰਗਰ, ਯਾਨੀ ਕਿ ਪੰਜਾਂ ਮੈਂਬਰਾਂ ਦੀ ਹੋ ਗਈ ਬੱਲੇ ਬੱਲੇ। ਯਾਨੀ ਕਿ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਨੂੰ ਸ਼ੀਸ਼ਾ ਹੋ ਗਿਆ ਹੈ ਕਿ ਜਿਹੜੀ ਸਾਡੇ ਵੱਲੋਂ ਭਰਤੀ ਸ਼ੁਰੂ ਕੀਤੀ ਗਈ ਸੀ ਉਹ ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਅਨੁਸਾਰ ਨਹੀਂ ਸੀ, ਸਾਨੂੰ ਸਿੱਖ ਕੌਮ ਨੇ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਯਾਨੀ ਕਿ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ ਭਾਜੜਾਂ ਪੈ ਗਈਆਂ ਨੇ ਕਿ ਜਿਹੜੀ ਅਸੀਂ ਭਰਤੀ ਕੀਤੀ ਸੀ ਜੇਕਰ ਇਸ ਤਰ੍ਹਾਂ ਇਹ ਭਰਤੀ ਚੱਲਦੀ ਰਹੀ, ਇਹ ਤਾਂ ਛੇ ਸੱਤਾਂ ਦਿਨਾਂ ਦੇ ਵਿੱਚ ਲਗਭਗ ਤੀਹ ਤੋਂ ਚਾਲੀ ਲੱਖ ਦਾ ਟਾਰਗੇਟ ਪੂਰਾ ਕਰ ਲਵੇਗਾ। ਸ਼੍ਰੋਮਣੀ Akali Dal ਦੀ ਪੰਜ ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੇ ਸੀ ਬਣੀ ਸੀ, it means ਕਿ ਸਿੱਖ ਕੌਮ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਸਿੱਖ ਕੌਮ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆ ਸਿਰਮੌਰ ਅਤੇ ਸਭ ਤੋਂ ਸਰਵਉੱਚ ਅਦਾਲਤ ਸਮਝਦੀ ਹੈ। ਇਸ ਦਾ ਮੂੰਹ ਤੋੜ ਜਵਾਬ ਦੇਵੇਗੀ ਸਿੱਖ ਕੌਮ ਮਿਲ ਕੇ ਸ਼੍ਰੋਮਣੀ Akali Dal ਦੀ ਪੰਜ ਮੈਂਬਰੀ ਕਮੇਟੀ ਦੇ ਨਾਲ, ਕਿਉਂਕਿ ਭਰਤੀ ਦੇ ਵਿੱਚ ਧੜਾ ਧੜ ਜਿਹੜੇ ਵੋਟਰ ਨੇ, ਜਿਹੜੇ ਸਿੱਖ ਕੌਮ ਹੈ, ਸਿੱਖ ਆਗੂ ਨੇ, ਉਹ ਆਪਣੇ ਨਾਮ ਦਰਜ ਕਰਵਾ ਰਹੇ ਨੇ। ਇਵਨ ਦੋ ਹੁਣ ਰਸੀਦਾਂ ਵੀ ਨਹੀਂ ਰਹਿ ਗਈਆਂ, ਯਾਨੀ ਕਿ ਜਿਹੜੀਆਂ ਰਸੀਦਾਂ ਦੀ ਛਪਾਈ ਕਰਵਾਈ ਸੀ ਉਹ ਰਸੀਦਾਂ ਬਿਲਕੁਲ ਖਤਮ ਹੋ ਗਈਆਂ ਨੇ। ਐਡਾ ਵੱਡਾ ਬਲ ਮਿਲਿਆ ਹੈ ਮਨਪ੍ਰੀਤ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਕਿਉਂਕਿ ਮਨਪ੍ਰੀਤ ਇਆਲੀ ਅਤੇ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਨੇ ਉਹ ਲਗਾਤਾਰ ਪਲਟਵਾਰ ਕਰਦੇ ਰਹੇ ਨੇ ਕਿ ਅਸੀਂ ਗੁਰੂ ਘਰ ਨੂੰ ਸਮਰਪਿਤ ਹਾਂ, ਅਸੀਂ ਨਿਮਾਣੇ ਸਿੱਖ ਹਾਂ, ਜੋ ਕੁਝ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਲਾਗੂ ਹੋਇਆ ਹੈ ਉਸ ਦੇ ਉੱਤੇ ਪਹਿਰਾ ਦਿਆਂਗੇ। ਲੇਕਿਨ ਮਨਪ੍ਰੀਤ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ ਇਹਨਾਂ ਨੇ ਤਾਂ ਜਿਹੜਾ ਪਹਿਰਾ ਦਿੱਤਾ ਦਿੱਤਾ ਹੈ, ਸਿੱਖ ਕੌਮ ਨੇ ਵੀ ਪਹਿਰਾ ਦਿੱਤਾ ਹੈ। ਧੰਨਵਾਦ।